ਖੌਫਨਾਕ ਤੇ ਦਰਦਨਾਕ ਖਬਰ ਸਾਹਮਣੇ ਆਈ ਹੈ, ਜਿੱਥੇ Paint ਬਣਾਉਣ ਵਾਲੀ ਫੈਕਟਰੀ ਨੂੰ ਅੱਗ ਲੱਗ ਗਈ ਹੈ ਔਰ ਅੱਗ ਲੱਗਣ ਤੋਂ ਬਾਅਦ ਲਗਾਤਾਰ ਕਈ ਧਮਾਕੇ ਹੁੰਦੇ ਨੇ, ਜਿਸ ਤੋਂ ਬਾਅਦ ਪੂਰਾ ਇਲਾਕਾ ਜਿਹੜਾ ਹੈ ਉਹ ਦਹਿਲ ਜਾਂਦਾ ਹੈ, ਲੋਕ ਸਹਿਮੇ ਹੋਏ ਨੇ ਔਰ ਅ, ਦਰਦਨਾਕ ਖਬਰ ਹੈ ਔਰ ਮੰਦਭਾਗੀ ਖਬਰ ਹੈ ਕਿ ਇਸ ਅੱਗ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਦੀ ਖਬਰ ਜਿਹੜੀ ਹੈ ਉਹ ਸਾਹਮਣੇ ਆਈ ਹੈ। ਫਿਲਹਾਲ ਅੱਗ ਲੱਗਣ ਦਾ ਕਾਰਨ ਨਹੀਂ ਪਤਾ ਚੱਲ ਸਕਿਆ ਹੈ। ਦਮਕਲ ਵਿਭਾਗ ਦੇ ਅ, ਜਿਹੜੀ ਗੱਡੀਆਂ ਨੇ ਮੌਕੇ ਤੇ ਪਹੁੰਚੀ ਹੈ, ਅੱਗ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਅ, ਜਿਸ ਤਰ੍ਹਾਂ ਦੇ ਨਾਲ Paint ਬਣਾਉਣ ਵਾਲੀ ਫੈਕਟਰੀ ਨੂੰ ਅੱਗ ਲੱਗ ਗਈ ਹੈ, ਕਿਉਂਕਿ ਅੰਦਰ ਕੈਮੀਕਲ ਪਿਆ ਹੋਇਆ ਸੀਗਾ, ਜਿਸ ਨਾਲ ਇਹ ਅੱਗ ਨੇ ਭਿਆਨਕ ਰੂਪ ਧਾਰ ਲਿਆ ਔਰ ਵੇਖਦਿਆਂ ਹੀ ਵੇਖਦਿਆਂ ਪੂਰੀ ਫੈਕਟਰੀ ਨੂੰ ਆਪਣੀ ਚਪੇਟ ਦੇ ਵਿੱਚ ਲੈ ਲਿਆ। Amritsar ਦੇ ਅਨਗੜ੍ਹ ਇਲਾਕੇ ਦੇ ਵਿੱਚ ਇਹ ਫੈਕਟਰੀ ਬਣੀ ਹੋਈ ਹੈ, ਜਿੱਥੇ ਅ, ਅੱਗ ਲੱਗੀ ਹੈ। ਅੱਗ ਲੱਗਣ ਦੇ ਕਾਰਨ ਫਿਲਹਾਲ ਹਲੇ ਨਹੀਂ ਪਤਾ ਲੱਗਾ, ਪਰ ਮੰਦਭਾਗੀ ਖਬਰ ਹੈ ਕਿ ਇਸ ਅ, ਖ- ਇਸ ਅ, ਫੈਕਟਰੀ ਨੂੰ ਜਦੋਂ ਅੱਗ ਲੱਗੀ ਤਾਂ ਇਸ ਦੇ ਵਿੱਚ ਜਿਹੜੇ ਤਿੰਨ ਲੋਕ ਸੀਗੇ ਉਹਨਾਂ ਦੇ ਅ, ਮੌਤ ਜਿਹੜੀ ਹੈ, ਮੌਤ ਦੀ ਖਬਰ ਜਿਹੜੀ ਹੈ ਉਹ ਸਾਹਮਣੇ ਆਈ ਹੈ। ਫਿਲਹਾਲ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਫੈਕਟਰੀ ਦੇ ਅੰਦਰ ਕਾਫੀ Paint ਤੇ ਕੈਮੀਕਲ ਪਿਆ ਹੋਇਆ ਸੀ, ਜਿਸ ਦੇ ਚੱਲਦਿਆਂ ਕਈ ਧਮਾਕਿਆਂ ਦੀ ਆਵਾਜ਼ ਸੁਣਾਈ ਦਿੱਤੀ ਹੈ ਔਰ ਆਲੇ ਦੁਆਲੇ ਦੇ ਲੋਕ ਜਿਹੜੇ ਨੇ ਉਹ ਬਾਹਰ ਆ ਜਾਂਦੇ ਨੇ, ਸਹਿਮੇ ਹੋਏ ਨੇ, ਕਿਉਂਕਿ ਅ, ਜੋ ਫੈਕਟਰੀ ਹੈ ਉਸ ਦੇ ਆਲੇ ਦੁਆਲੇ ਅ, ਰਿਹਾਇਸ਼ੀ ਇਲਾਕਾ ਹੈ, ਲੋਕ ਉੱਥੇ ਰਹਿੰਦੇ ਨੇ ਔਰ ਲੋਕਾਂ ਨੇ ਜਦੋਂ ਆਵਾਜ਼ ਸੁਣੀ, ਕਈ ਕ- ਮੀਟਰ ਤੱਕ ਜਿਹੜੀ ਹੈ ਆਵਾਜ਼ ਧਮਾਕਿਆਂ ਦੀ ਸੁਣਾਈ ਦਿੱਤੀ। ਲਗਾਤਾਰ ਇੱਕ ਤੋਂ ਬਾਅਦ ਇੱਕ ਕਈ ਧਮਾਕੇ ਹੋਏ ਨੇ। ਫਿਲਹਾਲ ਅ, ਦਮਕਲ ਵਿਭਾਗ ਦੇ ਅਧਿਕਾਰੀ ਮੌਕੇ ਤੇ ਪਹੁੰਚੇ ਨੇ, ਅੱਗ ਬੁਝਾਉਣ ਦੇ ਲਈ ਅ, ਉਹਨਾਂ ਵੱਲੋਂ ਸਖਤ ਮੁਸ਼ੱਕਤ ਕੀਤੀ ਜਾ ਰਹੀ ਹੈ, ਪਰ ਅ, ਫੈਕਟਰੀ ਦੇ ਵਿੱਚ ਕੈਮੀਕਲ ਪਿਆ ਹੋਇਆ ਹੈ, ਜਿਸ ਕਰਕੇ ਅੱਗ ਉੱਤੇ ਕਾਬੂ ਪਾਉਣ ਦੇ ਲਈ ਕਾਫੀ ਜ਼ਿਆਦਾ ਦਿੱਕਤਾਂ ਆ ਰਹੀਆਂ ਨੇ। ਫਿਲਹਾਲ ਅਨਗੜ੍ਹ ਇਲਾਕੇ ਦੇ ਵਿੱਚ ਇਹ Paint ਦੀ ਫੈਕਟਰੀ ਹੈ ਜਿਸ ਨੂੰ ਅੱਗ ਲੱਗੀ ਹੈ ਔਰ ਦਸ ਦੇ ਕਰੀਬ ਦਮਕਲ ਵਿਭਾਗ ਦੀਆਂ ਗੱਡੀਆਂ ਪਹੁੰਚੀਆਂ ਹੋਈਆਂ ਨੇ, ਪਰ ਅੱਗ ਨੂੰ ਅ, ਬੁਝਾਉਣ ਦਾ ਕੰਮ ਲਗਾਤਾਰ ਜਾਰੀ ਹੈ। ਸਖਤ ਮੁਸ਼ੱਕਤ ਜਿਹੜੀ ਹੈ, ਸਖਤ ਮੁਸ਼ੱਕਤ ਕਰਨੀ ਪੈ ਰਹੀ ਹੈ ਅੱਗ ਨੂੰ ਬੁਝਾਉਣ ਦੇ ਲਈ। ਅ, ਫਿਲਹਾਲ ਅ, ਜੋ ਖਬਰਾਂ ਆ ਰਹੀਆਂ ਨੇ, ਅ, ਕਿਹਾ ਜਾ ਰਿਹਾ ਕਿ ਸੂਤਰਾਂ ਦੇ ਹਵਾਲੇ ਤੋਂ ਕਿ ਦੋ ਤੋਂ ਤਿੰਨ ਦੇ ਕਰੀਬ ਵਿਅਕਤੀ ਜਿਹੜੇ ਅੰਦਰ ਸੀਗੇ ਉਹਨਾਂ ਨੂੰ ਉਹ ਅੱਗ ਦੇ ਵਿੱਚ ਝੁਲਸ ਗਏ ਨੇ ਔਰ ਮੌਤ ਦੀ ਭੇਟ ਜਿਹੜੇ ਨੇ ਚੜ੍ਹ ਗਏ ਨੇ। ਫਿਲਹਾਲ ਪੁਲਿਸ ਵੱਲੋਂ ਇਸ ਦੀ ਪੁਸ਼ਟੀ ਹਲੇ ਨਹੀਂ ਕੀਤੀ ਗਈ ਹੈ। ਪੁਲਿਸ ਦਾ ਕਹਿਣਾ ਹੈ ਕਿ ਅ, ਮੌਕੇ ਤੇ ਪਹੁੰਚੇ ਨੇ, ਅ, ਅੱਗ ਨੂੰ ਬੁਝਾਇਆ ਜਾ ਰਿਹਾ ਹੈ, ਉਸ ਤੋਂ ਬਾਅਦ ਕਲੀਅਰ ਹੋ ਸਕੇਗਾ ਕਿ ਅ, ਕੀ ਕੁਝ ਨੁਕਸਾਨ ਹੋਇਆ ਹੈ ਔਰ ਅ, ਕਿੰਨੇ ਲੋਕ ਜਿਹੜੇ ਨੇ ਇਸ ਦੀ ਚਪੇਟ ਦੇ ਵਿੱਚ ਆ ਕੇ ਆਪਣੀ ਜਾਨ ਗਵਾ ਬੈਠੇ ਨੇ। ਫਿਲਹਾਲ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਬੇਹੱਦ ਦਰਦਨਾਕ ਖਬਰ ਹੈ। ਅਨਗੜ੍ਹ ਇਲਾਕੇ ਦੇ ਵਿੱਚ ਇਹ ਫੈਕਟਰੀ ਬਣੀ ਹੋਈ ਹੈ, Paint ਬਣਾਉਂਦੀ ਹੈ ਫੈਕਟਰੀ ਔਰ Paint ਬਣਾਉਣ ਦਾ ਕੰਮ ਕਰਦੀ ਹੈ, ਜਿਸ ਕਰਕੇ ਅੰਦਰ ਕਾਫੀ ਜ਼ਿਆਦਾ ਕੈਮੀਕਲ ਵੀ ਪਿਆ ਹੋਇਆ ਸੀ ਔਰ ਕੈਮੀਕਲ ਜਦੋਂ ਅੱਗ ਲੱਗਦੀ ਹੈ ਤੇ ਅੱਗ ਹੌਲੀ ਹੌਲੀ ਪੂਰੀ ਫੈਕਟਰੀ ਨੂੰ ਆਪਣੀ ਚਪੇਟ ਦੇ ਵਿੱਚ ਲੈ ਲੈਂਦੀ ਹੈ ਔਰ ਲਗਾਤਾਰ ਇੱਕ ਤੋਂ ਬਾਅਦ ਇੱਕ ਧਮਾਕੇ ਹੁੰਦੇ ਨੇ ਔਰ ਜਿਸ ਕੇ ਕਰਕੇ ਜਿਹੜੇ ਅੰਦਰ ਕੁਝ ਲੋਕ ਕੰਮ ਕਰ ਰਹੇ ਸੀ, ਖਬਰਾਂ ਇਹ ਆ ਰਹੀਆਂ ਨੇ ਸੂਤਰਾਂ ਦੇ ਹਵਾਲੇ ਤੋਂ ਕਿ ਉਹ ਜਿਹੜੇ ਲੋਕ ਸੀ ਅੰਦਰ ਜਿਹੜੇ ਕੰਮ ਕਰ ਰਹੇ ਸੀ, ਉਹ ਮੌਤ ਹੋ ਗਈ ਹੈ। ਦੋ ਤੋਂ ਤਿੰਨ ਦੇ ਕਰੀਬ ਲੋਕ ਦੱਸੇ ਜਾ ਰਹੇ ਨੇ ਜੋ ਕਿ ਇਸ ਅੱਗ ਦੀ ਚਪੇਟ ਦੇ ਵਿੱਚ ਆ ਗਏ ਨੇ। ਫਿਲਹਾਲ ਲਗਾਤਾਰ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਬੇਹੱਦ ਦਰਦਨਾਕ ਖਬਰ ਅੱਜ amritsar ਤੋਂ ਸਾਹਮਣੇ ਆਈ ਹੈ, ਜਿੱਥੇ Paint ਬਣਾਉਣ ਦੀ ਫੈਕਟਰੀ ਨੂੰ ਅੱਗ ਲੱਗਣ ਕਰਕੇ ਤਿੰਨ ਲੋਕਾਂ ਦੀ ਮੌਤ ਦੱਸੀ ਜਾ ਰਹੀ ਹੈ। ਫਿਲਹਾਲ ਪੁਸ਼ਟੀ ਜਿਹੜੀ ਹੈ ਉਹ amritsar Kesari ਔਰ ਜਗਬਾਣੀ ਇਸ ਦੀ ਪੁਸ਼ਟੀ ਨਹੀਂ ਕਰਦਾ ਕਿ ਕਿੰਨੇ ਲੋਕ ਜਿਹੜੇ ਨੇ ਇਸ ਦੀ ਅੱਗ ਦੀ ਚਪੇਟ ਦੇ ਵਿੱਚ ਆ ਕੇ ਆਪਣੀ ਜਾਨ ਗਵਾ ਬੈਠੇ ਨੇ, ਕਿਉਂਕਿ ਪੁਲਿਸ ਵੱਲੋਂ ਹਲੇ ਇਸ ਚੀਜ਼ ਦੀ ਇਨਵੈਸਟੀਗੇਸ਼ਨ ਜਿਹੜੀ ਹੈ ਕੀਤੀ ਜਾ ਰਹੀ ਹੈ। ਲੇਕਿਨ ਸੂਤਰਾਂ ਦੇ ਹਵਾਲੇ ਤੋਂ ਖਬਰਾਂ ਆ ਰਹੀਆਂ ਨੇ ਕਿ ਦੋ ਤੋਂ ਤਿੰਨ ਵਿਅਕਤੀ ਜਿਹੜੇ ਨੇ ਉਹ ਇਸ ਅੱਗ ਦੇ ਵਿੱਚ ਚਪੇਟ 'ਚ ਆ ਕੇ ਆਪਣੀ ਜਾਨ ਗਵਾ ਬੈਠੇ ਨੇ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਕੀ ਕੁਝ ਆਖ ਰਹੀ ਹੈ, ਤੁਹਾਨੂੰ ਸੁਣਾਉਂਦੇ ਚੱਲਦੇ ਹਾਂ।
आग बुझाने की फायर एक्सपेंडर जो है आप मौके पे पहुंच चुके हैं, फायर बुझा रहे हैं, ठीक है, और एम्बुलेंसेज भी पहुंच रही हैं। I think it's a paint factory, chemical वगैरह काफ़ी स्टोर था, तो फोम से हम लोग आग बुझा रहे हैं सारे। If you can see, there are four five tender, fire tender, big fire tender which are here और अ, हम प्रॉम्प्ट एक्शन ले लिया, आग बुझा देंगे।
कोई
सर, मालूम पड़ा है कितने ए, किस कारण के लिए आग लगी है?
Let's see, अभी अंदर कोई जा नहीं पा रहा क्योंकि you have seen black clouds हैं बहुत और it is very risky, तो अभी नहीं पता क्या how many have died.
सर, रिहायशी इलाका रिहायशी इलाका और ऐसी केमिकल के हम्म
इवैक्यूएशन आसपास कर दिया हमने, इवैक्यूएशन कर दिया आसपास के एरिया से, टोटल सील कर दिया।
अभी तक
लाइसेंस तो, तो नहीं है इनके पास? लाइसेंस है, लाइसेंसी फैक्ट्री अनलीगल तो नहीं है?
ये बाद में सारी इन्वेस्टिगेशन का मैटर, will do it. पहले आग
सर, अभी तक कितनी गाड़ी आ चुकी हैं और आग में कितना काबू?
चार फायर टेंडर बड़े आ चुके हैं और पांच गाड़ियां और आ रही हैं, ठीक है, so don't worry about it.
Sir, कोई जानी नुकसान हुआ है यहाँ?
अभी कुछ कह नहीं सकते, nothing can be said. Thank you. आग बुझाने की फायर एक्सपेंडर जो है आप मौके पे पहुंच चुके हैं, फायर बुझा रहे हैं, ठीक है, और एम्बुलेंसेज भी पहुंच रही हैं। I think it's a paint factory, chemical वगैरह काफ़ी स्टोर था, तो फोम से हम लोग आग बुझा रहे हैं सारे। If you can see, there are four five tender, fire tender, big fire tender which are here और अ, हम प्रॉम्प्ट एक्शन ले लिया, आग बुझा देंगे।
कोई
सर, मालूम पड़ा है कितने ए, किस कारण के लिए आग लगी है?
Let's see, अभी अंदर कोई जा नहीं पा रहा क्योंकि you have seen black clouds हैं बहुत और it is very risky, तो अभी नहीं पता क्या how many have died.
सर, रिहायशी इलाका रिहायशी इलाका और ऐसी केमिकल के हम्म
इवैक्यूएशन आसपास कर दिया हमने, इवैक्यूएशन कर दिया आसपास के एरिया से, टोटल सील कर दिया।
अभी तक
लाइसेंस तो, तो नहीं है इनके पास? लाइसेंस है, लाइसेंसी फैक्ट्री अनलीगल तो नहीं है?
ये बाद में सारी इन्वेस्टिगेशन का मैटर, will do it. पहले आग
सर, अभी तक कितनी गाड़ी आ चुकी हैं और आग में कितना काबू?
चार फायर टेंडर बड़े आ चुके हैं और पांच गाड़ियां और आ रही हैं, ठीक है, so don't worry about it.
Sir, कोई जानी नुकसान हुआ है यहाँ?
अभी कुछ कह नहीं सकते, नथिंग।